ਇੱਧਰ ਬੱਚੇ ਵੱਧ ਨਹੀਂ ਬਣਾਉਂਦੇ?
ਇਹ ਮੱਖਣ?
ਨਹੀਂ, ਜਿਵੇਂ ਤੁਹਾਡੇ ਉਹ ਆ ਕੇ ਮੰਨ ਕੇ
ਜਿਵੇਂ ਤੁਸੀਂ ਭੈਣ ਭਾਈ 10 ਬੰਦੇ ਆ, ਕਹਿੰਦਾ ਵੀ ਬੱਚੇ ਜ਼ਿਆਦਾ
ਬੱਚੇ ਜ਼ਿਆਦਾ ਨਹੀਂ ਪੈਦਾ ਕਰਦੇ ਤੁਸੀਂ, ਹਨਾ?
ਨਹੀਂ, ਉਹ ਤੇ ਫਿਰ ਅੱਲਾ ਦੀ ਮਿਹਰਬਾਨੀ ਵੀ ਅੱਲਾ ਪਾਕ ਵੱਲੋਂ ਜੋ ਵੀ ਹੋਵੇ।
ਅੱਲਾ ਪਾਕ
ਹਾਂ।
ਘੱਟੋ ਘੱਟ ਬੱਚੇ ਕਿੰਨੇ ਹੁੰਦੇ ਆ ਤੁਹਾਡੇ ਵੈਸੇ ਨਾਰਮਲ?
ਨਾਰਮਲ ਚਾਰ ਪੰਜ ਹੀ ਬਸ।
ਉਸ ਤੋਂ ਜ਼ਿਆਦਾ ਹੁੰਦੇ ਆ, ਘੱਟ ਨਹੀਂ, ਚਾਰ ਪੰਜ ਤੋਂ ਘੱਟ?
ਕਈਆਂ ਦੇ ਤੇ 12-12 ਹੁੰਦੇ ਨੇ, 13-13 ਹੁੰਦੇ ਨੇ।
12, 12, 13?
ਹੈਗੇ ਇੱਥੇ?
ਹਾਂਜੀ, ਹਾਂ।
ਹੈਗੇ ਆ?
ਹਾਂਜੀ।
ਹੁਣ ਵੀ?
ਹੁਣ ਵੀ।
ਸਾਡੇ ਤਾਂ ਇੱਕ ਬੱਚਾ, ਜੇ ਮੁੰਡਾ ਹੋ ਗਿਆ ਠੀਕ ਹੈ, ਪਹਿਲੇ ਜੇ ਕੁੜੀ ਹੋ ਗਈ ਫਿਰ ਦੂਜਾ ਮੁੰਡਾ।
ਨਹੀਂ ਜੀ, ਇੱਥੇ ਬਸ ਇਹ ਆਂਹਦੇ ਨੇ ਬੱਚੇ ਜਮਾਈ ਆ, ਬਸ ਅੱਲਾ ਵਾਰਸ ਆ, ਕੋਈ ਨਹੀਂ।
ਭੁੱਕੀ ਅਫੀਮ?
ਭੁੱਕੀ ਅਫੀਮ, ਬਥੇਰਾ ਨਸ਼ਾ ਇੱਥੇ ਵਿਕਦਾ ਜੀ।
ਅਫੀਮ ਤਾਂ ਦੱਸ ਦੇ ਕਿਹਦੇ ਕੋਲ ਮਿਲੂਗੀ?
ਅਫੀਮ ਦਾ ਕੋਈ ਨਹੀਂ ਪਤਾ ਜੀ, ਬੱਕਰੀਆਂ ਲੈਣੀਆਂ ਲੈ ਲਓ ਮੇਰੇ ਕੋਲ।
ਵਿਆਹ ਸ਼ਾਦੀਆਂ 'ਚ ਬੱਕਰੇ ਵੱਢਦੇ ਆ।
ਅਫਗਾਨੀ ਅਫੀਮ?
ਨਹੀਂ।
ਇਹਨਾਂ ਨੂੰ ਕੋਈ ਪਤਾ ਹੀ ਨਹੀਂ।
ਤੇਰੇ ਕੋਲ ਹੈ ਨਹੀਂ ਸ਼ੈ ਕੋਈ?
ਨਹੀਂ, ਮੇਰੇ ਕੋਲ ਕੋਈ ਨਹੀਂ, ਮੇਰੇ ਕੋਲ ਬੱਕਰੀਆਂ।
ਇਹਦੇ ਕੋਲ ਸ਼ੈ ਉਹ।
ਬੱਕਰੀਆਂ ਦੁੱਧ ਪੀਣਾ ਚਾਹੁੰਦੇ ਨੇ ਜੀ।
ਹਾਏ ਹਾਏ।
ਉਹ ਚੱਕ ਕੌਫੀ ਬਣਾਵਾਂਗੇ, ਲੈ ਲੈਣਾ।
ਕਿ ਅਸੀਂ ਇੰਡੀਆ ਜਾਈਏ, ਵੇਖੀਏ ਆਪਣੇ ਉਹ ਪਿੰਡ ਪੰਜਾਬ।
ਠੀਕ ਹੈ, ਠੀਕ ਹੈ। ਤੁਹਾਡਾ ਜ਼ਿਲ੍ਹਾ ਕਿਹੜਾ ਸੀ ਉੱਧਰ?
ਜ਼ਿਲ੍ਹਾ ਗੁਰਦਾਸਪੁਰ।
ਪਿੰਡ?
ਪਿੰਡ ਧਾਰੀਵਾਲ।
ਧਾਰੀਵਾਲ। ਤੁਹਾਡਾ ਪਿੰਡ ਧਾਰੀਵਾਲ ਸੀ?
ਜੀ।
ਨਾਨਕੇ ਕਿਹੜੇ ਪਿੰਡ ਦੇ ਕਹਿੰਦਾ ਸੀ?
ਨਾਨਕੇ ਸਾਡੇ ਪਿੰਡ ਧਾਰੀਵਾਲ ਦੇ।
ਤੁਹਾਡਾ ਪਿੰਡ ਕਿਹੜਾ ਸੀ ਆਪਦਾ?
ਸਾਡਾ ਇੱਥੋਂ ਦਾ ਹੀ ਹੈ, ਲੇਕਿਨ ਮਾਮੇ ਸਾਡੇ ਉੱਥੋਂ ਦੇ ਸੀ।
ਅੱਛਾ, ਪਹਿਲਾਂ ਤੋਂ ਹੀ।
ਜਦੋਂ ਉਜਾੜੇ ਪਏ ਆ ਤੇ ਉਦੋਂ ਸਾਡੇ ਮਾਮੇ ਦੀ ਉਮਰ ਸੀ ਸਾਰੀ 14 ਸਾਲ, 15 ਸਾਲ ਤੱਕ ਸੀ।
ਠੀਕ, ਠੀਕ, ਠੀਕ।
ਉੱਧਰੋਂ ਫਿਰ ਇੱਧਰ ਆ ਗਏ।
ਠੀਕ।
ਕੀ ਨਾਮ ਕੀ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਸੀ ਅਬਦੁਲ ਹਮੀਦ।
ਤੇਰੇ ਮਾਮਾ ਜੀ ਦਾ?
ਹਾਂ ਜੀ, ਅਬਦੁਲ ਹਮੀਦ, ਅਬਦੁਲ ਲਤੀਫ।
ਤੁਹਾਡਾ ਨਾਂ ਕੀ ਆ?
ਮੇਰਾ ਨਾਂ ਗੁਲਾਮ ਫਰੀਦ।
ਗੁਲਾਮ ਫਰੀਦ।
ਫਰੀਦ।
ਤੇ ਬਾਪੂ ਦਾ?
ਬਸ਼ੀਰ ਅਹਿਮਦ।
ਬਸ਼ੀਰ। ਤੇ ਦਾਦਾ ਜੀ ਦਾ?
ਤੁਹਾਡੇ ਕੋਈ ਉੱਧਰ
ਬਾਬਾ ਅੱਲਾ ਰੱਖਾ।
ਅੱਲਾ।
ਨਹੀਂ, ਹੁਣ ਤੁਹਾਡੇ ਉੱਧਰ ਪੰਜਾਬ ਚ
ਰਿਸ਼ਤੇਦਾਰ ਹੈਗੇ?
ਨਹੀਂ, ਹੁਣ ਕੋਈ ਨਹੀਂ ਉੱਧਰ।
ਕੋਈ, ਸਾਰੇ ਆ ਗਏ ਇੱਧਰ ਹੀ?
ਸਾਰੇ ਇੱਧਰ ਹੀ ਆ।
ਤੁਸੀਂ ਗਏ ਆ ਪੰਜਾਬ ਕਦੀ?
ਤੋਂ ਬਾਅਦ ਗਏ?
ਉੱਧਰ ਗਏ ਆ ਪੰਜਾਬ?
ਉੱਧਰ ਨਹੀਂ ਗਏ।
ਨਹੀਂ ਗਏ।
ਬੜਾ ਦਿਲ ਕਰਦਾ ਜਾਣ ਨੂੰ, ਪਰ ਨਹੀਂ।
ਬਾਪੂ ਤਾਂ ਜਾਂਦਾ ਗਿਆ ਹੋਊ ਪਹਿਲਾਂ?
ਨਹੀਂ, ਪਹਿਲੇ ਨਾ।
ਤੁਸੀਂ ਕੋਈ ਲਾਇਆ ਨਹੀਂ ਵੀਜ਼ਾ?
ਨਹੀਂ, ਕਦੀ ਨਹੀਂ।
ਕਦੀ ਨਹੀਂ ਲਾਇਆ?
ਨਹੀਂ। ਅੱਗੇ ਗੱਡੀ ਵੀ ਜਾਂਦੀ ਆਉਂਦੀ ਸੀ, ਦਿਲ ਕਰਦਾ ਸੀ ਵੀ ਜਾਵਾਂਗੇ, ਲੇਕਿਨ ਫਿਰ ਨਹੀਂ ਉਹ।
ਠੀਕ, ਯੋਗ ਨਹੀਂ ਬਣਿਆ।
ਹਾਂਜੀ।
ਇੱਥੇ ਕੀ ਕੰਮ ਕਰਦੇ ਹੋ?
ਇੱਥੇ ਆ ਪਾਰਲਰ ਬਣਾਇਆ ਜੀ, ਕਟਿੰਗ ਸ਼ੇਵ ਦਾ।
ਅੱਛਾ ਜੀ।
ਹਾਂਜੀ।
ਸਲੂਨ।
ਹਾਂਜੀ, ਪਕਵਾਈ ਦਾ ਵੀ ਕਰੀਦਾ, ਲੰਗਰ ਵਗੈਰਾ ਪਕਾਈ ਦਾ।
ਠੀਕ ਹੈ।
ਤੇ ਸ਼ਾਦੀਆਂ ਵਾਲਾ ਕੰਮ ਜਿਹੜਾ ਹੈ।
ਕਾਰੋਬਾਰ ਚੰਗਾ ਚੱਲੀ ਜਾਂਦਾ?
ਹਾਂਜੀ, ਬਸ ਸ਼ੁਕਰ ਹੈ ਜੀ ਅੱਲਾ।
ਹੋਰ ਪਰਿਵਾਰ ਚ ਕੌਣ ਕੌਣ?
ਵਾਲਦ ਸਾਹਿਬ ਨੇ ਤੇ ਭਾਈ ਨੇ, ਇਹ ਵੀ ਭਾਈ ਹੈ ਮੇਰਾ ਜਿਹੜਾ।
ਕਿੰਨੇ ਭਾਈ ਹੈ?
ਅਸੀਂ ਛੇ ਭਾਈ।
ਛੇ ਭਾਈ।
ਹਾਂਜੀ।
ਛੇ ਭੈਣਾਂ?
ਚਾਰ।
10 ਜੀ ਹੈ?
ਹਾਂਜੀ, 10।
ਠੀਕ। ਇਕੱਠੀਆਂ ਕਿ ਅਲੱਗ ਅਲੱਗ?
ਇਕੱਠੇ ਜੀ, ਇੱਕ ਘਰ 'ਚ।
ਇੱਕ ਘਰ 'ਚ ਹੀ?
ਇੱਕ ਘਰ।
ਬੜੀ ਖੁਸ਼ੀ ਹੋਈ ਹੈ ਜੀ।
ਹਾਂਜੀ, ਮਾਸ਼ਾਅੱਲਾ ਜੀ, ਬੜਾ ਸਲੂਕ ਆ ਜੀ, ਇਤਫਾਕ ਆ।
ਪਿਆਰ ਹੀ ਚਾਹੀਦਾ ਭਰਾ।
ਹਾਂਜੀ।
ਇਹ ਸਾਰੇ ਹੀ ਲੋਕ ਏਦਾਂ ਮੁਹੱਬਤ ਨਾਲ ਰਹਿੰਦੇ ਆ ਕਿ ਤਕਰੀਬਨ?
ਬਸ ਜੀ, ਕਈਆਂ ਘਰਾਂ ਦੇ ਵਿੱਚ ਲੜਾਈ ਝਗੜੇ ਨਹੀਂ, ਤੇ ਅੱਲਾਹ ਪਾਕ ਦੀ ਇਹ ਵੀ ਬੜੀ ਮਿਹਰਬਾਨੀ ਹੈ, ਰਹਿਮਤ ਆ ਉਹਦੀ ਕਿ ਅਸੀਂ ਇਕੱਠੇ ਸਾਰੇ ਭੈਣ ਭਰਾ ਰਹਿਣ ਡਏ ਹਾਂ। ਕੋਈ ਲੜਾਈ ਝਗੜਾ ਨਹੀਂ, ਕੋਈ ਐਸੀ ਗੱਲ ਨਹੀਂ।
ਭੈਣ ਵਿਆਹੀ ਵੀ ਸਾਰੀ?
ਹਾਂਜੀ, ਭੈਣਾਂ ਸਾਰੀਆਂ ਵਿਆਹੀਆਂ, ਭਾਈ ਵੀ ਸਾਰੇ ਵਿਆਹੇ।
ਠੀਕ।
ਹਾਂਜੀ।
ਖੁਸ਼ ਆਪਦੇ ਆਪਦੇ ਘਰੇ।
ਬੱਚੇ ਕਿੰਨੇ ਆ ਤੁਹਾਡੇ?
ਮੇਰੇ ਜੀ ਚਾਰ।
ਤੁਸੀਂ ਵੱਡੇ ਆ ਸਾਰਿਆਂ ਨੂੰ?
ਹਾਂਜੀ, ਨਹੀਂ, ਵੱਡਾ ਭਾਈ ਆ ਮੇਰਾ ਹੈ ਸਾਰਿਆਂ ਨਾਲੋਂ ਵੱਡਾ ਉਹ।
ਉਹ ਕੀ ਕਰਦਾ?
ਉਹ ਹੈ ਪਿੰਡਾਂ ਦੇ ਵਿੱਚ ਆਪਣਾ ਸੇਪੀ ਬਾੜੀ।
ਹਾਂ।
ਹਾਂਜੀ, ਪਿੰਡਾਂ 'ਚ ਸੇਬ ਦਾ ਜਿਹੜਾ ਸਾਲ ਬਾਅਦ ਦਾਣੇ ਵਗੈਰਾ।
ਅੱਛਾ ਅੱਛਾ।
ਹਾਂਜੀ।
ਇੰਡੀਆ ਚ ਵੱਧਦੇ।
ਖੇਤੀ ਵੀ ਕਰਦੇ ਆ?
ਹਾਂਜੀ।
ਖੇਤੀ ਕਰਦੇ? ਖੇਤੀ
ਹਾਂ, ਖੇਤੀ ਵੀ ਹੈ, ਕੋਈ 2 ਕਿੱਲੇ ਜ਼ਮੀਨ ਦੇ ਵੀ ਹੈ।
ਠੀਕ।
ਪੱਠੇ ਪੁੱਠੇ, ਮਾਲ ਡੰਗਰ ਰੱਖਿਆ, ਹਾਂਜੀ, ਮੱਝਾਂ
ਵੀ ਠੀਕ ਹੈ।
ਅੱਛਾ, ਪੱਠੇ ਬੀਜ ਲੈਂਦੇ ਆ।
ਮੁੱਝਾਂ। ਹਾਂਜੀ।
ਇਹਦੇ ਡੰਗਰ ਬਾਹਲੇ ਹੀ ਰੱਖਦੇ?
ਹਾਂਜੀ, ਬਹੁਤ ਜ਼ਿਆਦਾ ਡੰਗਰ ਆ, ਬੇਲ ਭਰੇ ਲੋਕਾਂ ਦੇ।
ਦੁੱਧ ਕੀ ਰੇਟ ਆ ਇੱਥੇ?
ਇੱਥੇ ਜੀ ਇੱਕ ਜਿਹੜਾ ਚਵਾਵਾਂ ਦੁੱਧ ਆ ਨਾ ਜੀ, ਉਹ ਹੈਗਾ 180 ਰੁਪਈਏ
ਹੂੰ।
ਕਿਲੋ ਜੀ?
ਕਿਲੋ।
ਤੇ ਬੱਕਰੀ ਦਾ ਦੁੱਧ ਕੀ ਰੇਟ ਆ?
ਨਹੀਂ, ਚਵਾਵਾਂ ਦੁੱਧ ਕਿਵੇਂ ਤੁਸੀਂ ਊਂ ਪਾਉਣੇ ਆ ਕਿ ਕੋਈ ਡੇਅਰੀ ਦੇ ਪਾ ਕੇ ਆਉਣੇ ਆ?
ਚਵਾਵਾਂ ਵੀ ਹੰਗਾਲ ਵੀ ਜਿਹੜਾ ਹੁੰਦਾ ਨਾ ਪਾਣੀ ਦਾ, ਉਹ ਵੀ ਨਹੀਂ ਪਾਉਣਾ, ਬਸ ਵੀ ਚੋ ਲਿਆ ਤੇ ਦੇ ਦੇਣਾ।
ਹਾਂ ਹਾਂ।
ਉਹ ਚਗਾਵਾਂ
ਡੇਅਰੀ ਤੇ ਦਿੰਦੇ ਆ ਕਿ ਊਂ ਲੈਣ ਆਉਂਦਾ?
ਲੈਣ ਆ ਜਾਂਦੇ ਨੇ। ਹਾਂਜੀ,
ਉਹਨੂੰ ਕੀ ਪਤਾ ਲੱਗਦਾ ਕਿ ਫੈਂਟ ਕੱਢਦਾ ਫਿਰ?
ਹਾਂ, ਸਿਰ ਤੇ ਕਰਕੇ
ਉਹਲੇ ਸਿਰ ਤੇ ਖਲੋਤੇ ਹੁੰਦੇ ਨੇ ਜਦੋਂ ਜਿਹੜੇ ਲੈਣ।
ਅੱਛਾ, ਸਿਰ ਤੇ ਖਲੋ ਕੇ ਚਵਾਉਂਦੇ ਆ।
ਹਾਂਜੀ।
ਠੀਕ ਆ।
ਤੇ ਬੱਕਰੀ ਦਾ ਦੁੱਧ ਕੀ ਰੇਟ ਵਿਕਦਾ?
ਤੇ ਬੱਕਰੀ ਦਾ ਵੀ ਇਹੋ ਹੀ ਰੇਟ ਆ ਜੀ।
ਤੇ ਜੇ ਪਹਿਲਾਂ ਚੋਲੇ?
ਤੇ ਕੋਈ ਨਹੀਂ, ਪਹਿਲੇ ਵੀ ਚੋਲੇ, ਕੋਈ ਨਹੀਂ ਮਸਲਾ, ਲੇਕਿਨ ਜਿਹਨਾਂ ਨੇ ਲੈਣਾ ਦੁੱਧ, ਹਾਂਜੀ, ਜਿਹੜੇ ਲੈਣ ਵਾਸਤੇ ਆਉਂਦੇ ਨੇ ਉਹਨਾਂ ਦੇ ਫਿਰ ਡੋਲ ਫੜੇ ਹੁੰਦੇ ਨੇ, ਲੈਣ ਵਾਸਤੇ ਆਉਂਦੇ ਨੇ।
ਜਦੋਂ ਇਹਨਾਂ ਨੇ ਪਾਉਣੇ ਨਹੀਂ, ਲਗਾਣ ਪਾਉਣੇ ਨਹੀਂ ਵਿੱਚ ਪਾਉਣ।
ਤੇ ਜਿਹੜਾ ਦੁੱਧ ਹੈਗਾ ਵਾ ਦੋਧੀ ਦਾ, ਇਹ ਦੋਧੀ ਦਿੰਦੇ ਨੇ, ਇਹ 100 ਰੁਪਈਏ ਵੀ, 120 ਵੀ ਹੈ, ਉਹ ਨਿਰਾ ਹੀ ਪਾਣੀ ਹੁੰਦਾ।
ਹੂੰ। ਹਾਂ। ਹੂੰ।
ਜਿਹੜਾ ਚੰਗਾ ਪੂਰਾ ਪਿਓਰ ਦੁੱਧ ਆ ਉਹ ਕਿ
ਪੂਰਾ ਵਧੀਆ ਦੁੱਧ ਕਿੰਨੇ ਕੀ ਰੇਟ ਆ?
ਹਾਂਜੀ, ਉਹ 180 ਰੁਪਈਏ।
180। ਫੈਂਟ ਨਹੀਂ ਕੱਢਦੇ ਤੁਹਾਡੇ?
ਤੇ ਨਾਲੇ ਉੱਥੇ ਕਹੀ ਜਾਂਦੀ ਸ਼ਹਿਰ ਚ ਕਹਿੰਦੇ 220 ਰੁਪਏ ਤੱਕ ਵੀ ਵਿਕਦਾ, ਕਿ ਵਿਕਦਾ ਨਹੀਂ?
ਨਹੀਂ, 220 ਕੁ ਰੁਪਈਏ, 200 ਰੁਪਈਏ ਲਾਹੌਰ ਵਾਲੀ ਸਾਈਡ ਤੇ ਹੈ ਸ਼ਹਿਰ ਵਿੱਚ।
ਹੂੰ।
ਅੱਛਾ, ਉਧਰ
ਉਹ ਫਿਰ ਉਹ
ਹਾਂਜੀ।
ਉਹ ਅੱਡੋ ਅੱਡ ਆਪਣੇ ਵੀ ਹੈਗਾ ਸ਼ਹਿਰ
ਕਰਤਾਰਪੁਰ ਨਹੀਂ,
ਹਾਂਜੀ।
ਚ ਮਹਿੰਗਾ ਜਿਵੇਂ।
ਕਰਤਾਰਪੁਰ ਵਾਲੇ।
ਹਾਂ, ਹਾਂਜੀ, ਤੇ ਹਾਂਜੀ, ਸਾਡੇ ਇੱਥੇ ਇੰਨੇ ਏਰੀਏ ਸ਼ੇਖੂਪੁਰਾ ਲਾ ਲਓ,
ਕਰਤਾਰਪੁਰ ਵਾਲੀ ਸਾਈਡ 220 ਰੁਪਏ ਕਿਲੋ ਕਹਿੰਦੇ ਸਾਨੂੰ।
ਨਹੀਂ, ਇੱਥੇ ਉਹ ਡਾਇਰੀਆਂ ਹੈ ਨਹੀਂ ਤੁਹਾਡੇ ਡਾਇਰੀਆਂ?
ਨਨਕਾਣਾ ਸਾਹਿਬ ਲਾ ਲਓ।
ਜਿਵੇਂ ਡਾਇਰੀ ਹੁੰਦੀ ਹੈ।
ਡੇਅਰੀਆਂ ਡੈਰੀਆਂ ਵੀ ਹੈ।
ਅੱਛਾ, ਉਹ ਤਾਂ ਮਸ਼ੀਨਾਂ ਹੁੰਦੀਆਂ ਨਾ ਉਹਨਾਂ ਕੋਲ ਤਾਂ।
300-300, 400-400 ਮੱਝ ਆ, ਫਾਰਮ ਬਣੇ ਨੇ, ਉਹ ਫਿਰ ਹਾਂਜੀ, ਉਹ ਦੁੱਧ ਫਿਰ ਸਾਰਾ ਲਾਹੌਰ ਹੀ ਜਾਂਦਾ।
ਫਾਰਮ ਬਣੇ ਆ।
ਤੇ ਪਨੀਰ ਪਨੂਰ ਦਾ ਕੀ ਰੇਟ ਹੈ ਤੇ ਪਨੀਰ ਬਣਾਉਂਦੇ ਆ?
ਪਨੀਰ।
ਪਿਆਜ਼ ਦਾ ਜੀ ਇਸ ਟਾਈਮ
ਨਹੀਂ, ਪਿਆਜ਼ ਨਹੀਂ, ਪਨੀਰ।
ਨਹੀਂ ਨਹੀਂ, ਪਨੀਰ ਪਨੀਰ।
ਪਨੀਰ,
ਦੁੱਧ ਦਾ ਪਨੀਰ ਬਣਾਉਂਦੇ?
ਦੁੱਧ ਦਾ ਪਨੀਰ ਨਹੀਂ ਬਣਦਾ ਨਾ?
ਮੱਖਣ?
ਮੱਖਣ ਨਹੀਂ, ਪਨੀਰ।
ਮੱਖਣ ਨਹੀਂ, ਜਿਹੜਾ ਆਪਾਂ ਸਬਜ਼ੀ ਚ ਪਾਉਂਦੇ ਹੁੰਦੇ ਪਨੀਰ,
ਸਬਜ਼ੀ ਚ ਪਾਉਣੇ ਹੁੰਦੇ ਆ ਪਨੀਰ।
ਮੈਨੂੰ ਨਹੀਂ ਸਮਝ ਆਉਂਦੀ ਪਨੀਰ ਦੀ।
ਉਹ ਨਹੀਂ,
ਦੁੱਧ ਫਾੜ ਕੇ
ਪਨੀਰ ਸਬਜ਼ੀ ਨਹੀਂ ਬਣਾਉਂਦੇ ਹੁੰਦੇ।
ਸਬਜ਼ੀ ਨਹੀਂ ਬਣਾਉਂਦੇ ਆਪਾਂ,
ਨਹੀਂ ਬਣਾਉਂਦੇ।
ਇਹ ਨਹੀਂ ਬਣਾਉਂਦੇ।
ਖੋਆ ਬਣਾਉਂਦੇ ਆ ਜਿਵੇਂ ਆਪਾਂ ਖੋਆ।
ਤੇ
ਅੱਛਾ, ਖੋਇਆ ਜਿਹੜਾ ਬਣਾਉਂਦੇ ਆ, ਉਹ ਖੋਏ ਦਾ ਰੇਟ ਹੈਗਾ ਵਾ 600 ਰੁਪਈਆ ਕਿਲੋ।
600?
ਹਾਂਜੀ, 600 ਰੁਪਈਆ ਕਿਲੋ।
ਉਹ ਸਸਤਾ ਹੀ ਹੋਰ।
ਖੋਆ ਸਸਤਾ। ਤੇ ਘਿਓ ਕੀ ਰੇਟ ਆ?
ਖੋਆ
ਘਿਓ ਹੈਗਾ ਦੇਸੀ 3500 ਰੁਪਏ ਨੂੰ, ਅੱਛਾ ਜਿਹੜਾ ਖਾਲਸ।
ਠੀਕ, 3500 ਰੁਪਏ ਕਿਲੋ।
ਇੰਡੀਆ ਇਹਦਾ, ਭਾਰਤ ਦਾ, ਆਪਣਾ
ਜਿਹੜਾ ਪੂਰਾ ਵਧੀਆ ਓਰੀਜਨਲ।
ਹਾਂ, ਹਾਂਜੀ।
ਪਾਕਿਸਤਾਨ ਦਾ ਕਿੰਨੇ ਕਿੰਨੇ ਬਣ ਕੇ ਪਏ ਫਿਰ?
ਤੇ ਮੱਖਣ ਕੀ ਰੇਟ ਆ?
ਆਪਣਾ 1200 ਰੁਪਏ।
ਮੱਖਣ ਇਹ ਵੀ ਆ ਕੋਈ 2500 ਦਾ ਆਏਗਾ। ਹਾਂਜੀ, 2500।
ਮੱਖਣ 2500 ਨੂੰ। ਠੀਕ।
ਇੱਧਰ ਬੱਚੇ ਵੱਧ ਨਹੀਂ ਬਣਾਉਂਦੇ?
ਇਹ ਮੱਖਣ।
ਨਹੀਂ, ਜਿਵੇਂ ਤੁਹਾਡੇ ਉਹ ਆ ਕੇ ਮੰਨ ਕੇ ਇੰਨਾ
ਜਿਹਨੇ
ਜਿਵੇਂ ਤੁਸੀਂ ਭੈਣ ਭਾਈ 10 ਬੰਦੇ ਆ, ਕਹਿੰਦਾ ਵੀ ਬੱਚੇ ਜ਼ਿਆਦਾ ਪੈਦਾ ਕਰਦੇ ਆ।
ਬੱਚੇ ਜ਼ਿਆਦਾ ਨਹੀਂ ਪੈਦਾ ਕਰਦੇ ਤੁਸੀਂ ਹਨਾ?
ਨਹੀਂ, ਉਹ ਤੇ ਫਿਰ ਅੱਲਾ ਦੀ ਮਿਹਰਬਾਨੀ ਵੀ ਅੱਲਾ ਪਾਕ ਵੱਲੋਂ ਜੋ ਵੀ ਹੋਵੇ।
ਅੱਲਾ ਪਾਕ ਜੋ ਵੀ ਹੋਵੇ ਕਹਿੰਦਾ।
ਹਾਂ,
ਨਹੀਂ, ਘੱਟੋ ਘੱਟ ਬੱਚੇ ਕਿੰਨੇ ਹੁੰਦੇ ਆ ਤੁਹਾਡੇ ਵੈਸੇ ਨਾਰਮਲ?
ਨਾਰਮਲ 4-5 ਹੀ ਬਸ।
ਉਸ ਤੋਂ ਜ਼ਿਆਦਾ ਹੁੰਦੇ ਆ, ਘੱਟ ਨਹੀਂ, 4-5 ਤੋਂ ਘੱਟ ਨਹੀਂ।
ਕਈਆਂ ਦੇ ਤੇ 12-12 ਹੁੰਦੇ ਨੇ, 13-13 ਹੁੰਦੇ ਨੇ।
12 12 13 13 ਇੱਕ
ਹੈਗੇ ਇੱਥੇ?
ਹਾਂਜੀ, ਹਾਂ।
ਹੂੰ।
ਹੈਗੇ ਆ ਹੁਣ ਵੀ?
ਹਾਂਜੀ, ਹੁਣ ਵੀ।
ਅੱਛਾ,
ਸਾਡੇ ਤਾਂ ਇੱਕ ਬੱਚਾ, ਜੇ ਮੁੰਡਾ ਹੋ ਗਿਆ ਠੀਕ ਹੈ, ਪਹਿਲੇ ਜੇ ਕੁੜੀ ਹੋ ਗਈ ਫਿਰ ਦੂਜਾ ਮੁੰਡਾ ਆ ਗਿਆ।
ਨਹੀਂ ਜੀ, ਇੱਥੇ ਬਸ ਇਹ ਆਂਦੇ ਨੇ ਬੱਚੇ ਜਮਾਈ ਆ, ਬਸ ਅੱਲਾ ਵਾਰਸ ਆ, ਕੋਈ ਨਹੀਂ।
ਠੀਕ ਹੈ।
ਹਾਂ, ਅੱਲਾ ਹੀ।
ਦੇਣ ਵਾਲਾ ਤਾਂ ਅੱਲਾ ਹੀ ਹੈ, ਸਹੀ ਬਾਤ ਹੈ ਇਹਦਾ।
ਹੂੰ।
ਬੱਚੇ ਵੱਧ ਤੋਂ ਵੱਧ ਪੈਦਾ ਕਰੋ।
ਹਾਂਜੀ।
ਕੋਈ ਐਦਾਂ ਦਾ ਕੋਈ ਤੁਹਾਡਾ ਸ਼ਹਿਜ਼ਾਦਾ ਹੋਵੇ ਜਿਹਦੇ ਕੋਈ 20 ਦੇ ਨੇੜੇ ਤੇੜੇ ਹੋਣ, ਹੈਗਾ ਕੋਈ?
ਹਾਂ
ਨਹੀਂ ਨਹੀਂ,
ਅੱਛਾ, ਤੇ ਇੱਥੇ ਮੈਡੀਕਲ ਦੀ ਸਹੂਲਤ ਕਿਵੇਂ ਆ?
15-20 ਦੇ ਨੇੜੇ ਤੇੜੇ ਕੋਈ ਨਹੀਂ?
ਮੈਡੀਕਲ ਦੀ ਸਹੂਲਤ ਬਹੁਤ ਅੱਛੀ ਹੈ ਇੱਥੇ, ਦਵਾਈਆਂ ਅੱਛੀਆਂ।
ਸਰਕਾਰੀ ਸਕੂਲਾਂ ਦੇ ਵਿੱਚ
ਸਰਕਾਰੀ ਮੈਡੀਕਲ
ਹਾਂਜੀ, ਸਰਕਾਰੀ ਬਹੁਤ
ਪੜ੍ਹਾਈ ਪੜੂਈ ਵਧੀਆ ਹੈਗੀ?
ਤੇ ਸਰਕਾਰੀ ਸਕੂਲਾਂ 'ਚ ਪੜ੍ਹਾਈ
ਅੱਛਾ ਇੰਤਜ਼ਾਮ, ਉਹ ਵੀ ਅੱਛੀ ਹੈਗੀ ਹੈ। ਕਿਤਾਬਾਂ ਹਰ ਸ਼ੈ ਫ੍ਰੀ ਗੌਰਮੈਂਟ ਦਿੰਦੀ ਹੈ।
ਉਹ ਗੇਹੂੰ ਵੀ ਮਿਲਦੀ ਹੈ ਡੀਪੂ ਤੇ?
ਹਾਂਜੀ,
ਫ੍ਰੀ ਮਿਲਦੀ ਹੈ?
ਗੌਰਮੈਂਟ ਦਿੰਦੀ ਫ੍ਰੀ?
ਆਹ ਦਿੰਦੀ ਜਿਨ੍ਹਾਂ ਦਾ ਕਾਰਡ ਵਗੈਰਾ ਬਣਿਆ ਪੈਕੇਜ।
ਹਾਂ, ਕਾਰਡ ਬਣੇ ਜਿਨ੍ਹਾਂ ਦੇ।
ਹਾਂਜੀ, ਉਹ ਫ੍ਰੀ।
ਕਿੰਨੀ ਦਿੰਦੀ ਆ ਫ੍ਰੀ ਉਹ?
14,000, 13,000, 14,000 ਇਹਨਾਂ ਦੀ।
ਨਹੀਂ ਨਹੀਂ, ਕਣਕ ਕਿੰਨੀ ਦਿੰਦੇ ਆ ਫ੍ਰੀ ਕਿ ਪੈਸੇ ਦਿੰਦੇ ਆ?
ਕਣਕ ਨਹੀਂ, ਪੈਸੇ ਦਿੰਦੀ ਗੌਰਮੈਂਟ।
ਅੱਛਾ, ਪੈਸੇ ਦਿੰਦੀ ਆ, ਠੀਕ ਹੈ।
ਹਾਂਜੀ
ਪੈਸੇ ਦਿੰਦੇ ਇੱਥੇ।
ਹਾਂਜੀ
ਠੀਕ ਹੈ। ਪੈਨਸ਼ਨ ਵੀ ਲੱਗੀ ਆ ਤੁਹਾਡੀ, ਜਿਹੜੇ ਬਜ਼ੁਰਗ ਹੋ ਜਾਂਦੇ ਆ?
ਇੱਧਰ ਲੋਕ ਜਿਹੜੇ ਬਜ਼ੁਰਗ ਹੋ ਜਾਂਦੇ ਆ,
ਹਾਂਜੀ। ਜਿਹੜਾ ਮੁਲਾਜ਼ਮ ਆ ਨਾ ਜੀ, ਜਿਹੜਾ
ਮੁਲਾਜ਼ਮ ਨਹੀਂ,
ਮੁਲਾਜ਼ਮ ਨਹੀਂ,
ਸਰਕਾਰ।
ਜਿਹੜੇ ਊਂ। ਨਹੀਂ ਨਹੀਂ
ਬਜ਼ੁਰਗ ਹੁੰਦੇ, ਜਿਵੇਂ ਤੂੰ ਆ ਹੁਣ, ਤੂੰ ਬਜ਼ੁਰਗ 60 ਸਾਲ ਤੋਂ ਉੱਪਰ ਹੋ ਜਾਏਗਾ।
ਹਾਂ, ਨਹੀਂ, ਇਹ ਇੱਥੇ ਨਹੀਂ ਹੈ ਮਸਲਾ।
ਨਹੀਂ ਦਿੰਦੇ ਬੁਢਾਪਾ ਪੈਨਸ਼ਨ?
ਹਾਂਜੀ, ਨਹੀਂ,
ਨਹੀਂ ਹੈ ਨਹੀਂ।
ਤੇ ਮੁਲਾਜ਼ਮ ਨੂੰ ਮਿਲਦੀ।
ਸਿਰਫ ਹਾਂਜੀ ਜਿਹੜਾ ਮੁਲਾਜ਼ਮ ਆ ਰਿਟਾਇਰ ਹੋ ਗਿਆ ਵਾ, ਉਹਦੀ ਪੈਨਸ਼ਨ ਆ ਬਸ, ਆਮ ਬੰਦੇ ਦੀ ਨਹੀਂ।
ਠੀਕ।
ਹੋਰ ਕੀ ਮਾਹੌਲ ਹੈ ਇੱਥੋਂ ਦਾ?
ਮਾਹੌਲ ਬੜਾ ਚੰਗਾ ਜੀ, ਬੜਾ ਖੁਸ਼ ਹੋਈਦਾ ਵਾ ਜਦੋਂ ਵਿਸਾਖੀ ਆਉਂਦੀ, ਮੇਲਾ ਆਉਂਦਾ ਵਾ, ਸਾਨੂੰ ਭੈਣ ਭਰਾ ਨੂੰ ਮਿਲ ਕੇ ਬੜਾ ਦਿਲ ਖੁਸ਼ ਹੁੰਦਾ ਵੀ।
ਤੁਹਾਡੇ ਲੋਕ ਇੱਧਰ ਬਹੁਤ ਕਹਿੰਦੇ ਆ ਮਾੜਾ ਵੀ ਸਿੱਖ ਆਏ ਆ, ਬਹੁਤ ਜੋ ਆ,
ਨਹੀਂ, ਸਾਡੇ
ਹਾਂ, ਕਹਿੰਦਾ ਕੋਈ
ਨਹੀਂ ਨਹੀਂ ਨਹੀਂ, ਵੀ ਸਾਨੂੰ
ਨਹੀਂ ਨਹੀਂ, ਕੋਈ ਨਹੀਂ ਕਹਿੰਦੇ, ਸਾਰੇ
ਮਾਹੌਲ ਮਾੜਾ।
ਡਰਾਉਂਦੇ ਆ ਵੀ ਉਧਰ ਮਾਹੌਲ।
ਸਾਡੇ ਰਾਜ਼ੀ।
ਹਾਂ ਵੀ ਡਰਾਉਂਦੇ ਆ ਨਾ ਸਾਨੂੰ ਵੀ ਮਾਹੌਲ ਬਹੁਤ
ਜਾਂ ਸਾਨੂੰ ਡਰਾਉਂਦੇ ਲੋਕ ਵੀ ਉੱਧਰ ਸਾਨੂੰ
ਨਹੀਂ ਨਹੀਂ,
ਖਰਾਬ ਆ ਉੱਥੇ।
ਅਸੀਂ ਆਉਣ ਨੂੰ ਜਦੋਂ ਆਉਂਦੇ ਆ ਇੱਧਰ ਨੂੰ
ਅਸੀਂ ਵੀਜ਼ਾ ਲਵਾਉਂਦੇ ਆ, ਸਾਨੂੰ ਕਹਿੰਦੇ ਵੀ ਮਾਹੌਲ ਮਾੜਾ ਤੇ ਸਹੀ
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਕੋਈ ਨਹੀਂ।
ਜਾਓ ਨਾ ਪਾਕਿਸਤਾਨ।
ਤੁਹਾਡੇ ਸਾਹਮਣੇ ਹੀ ਹੈ ਜੀ, ਮਾਸ਼ਾਅੱਲਾ ਦੇਖ ਲਓ, ਕੋਈ ਹੈ ਕੋਈ
ਵੀ ਉਧਰ।
ਨਨਕਾਣਾ ਸਾਹਿਬ ਦੇ ਸਟੇਸ਼ਨ ਤੇ ਬੈਠੇ ਹੈਗੇ।
ਹਾਂਜੀ, ਕੋਈ ਨਹੀਂ ਐਸੀ ਗੱਲ ਹੈ।
ਇਹ ਇਹ ਆਹ ਸਟੇਸ਼ਨ ਪੁਰਾਣਾ ਹੀ ਹੈ?
ਤੁਸੀਂ ਕਹੋ ਨਨਕਾਣਾ ਸਾਹਿਬ ਦੇ ਟੈਨਸ਼ਨ ਤੇ ਬੈਠੇ।
ਇਹ ਨਨਕਾਣਾ ਸਾਹਿਬ ਦੇ ਸਟੇਸ਼ਨ ਤੇ ਬੈਠੇ ਆ ਜੀ।
ਇਹ ਕਿੰਨਾ ਕੁ ਪੁਰਾਣਾ ਸਟੇਸ਼ਨ ਆ?
ਇਹ ਬਹੁਤ
ਤੇ ਗੱਡੀ ਗੁੱਡੀ ਤੁਹਾਡੇ ਲੰਘਦੀ ਨਹੀਂ ਕੋਈ ਯਾਰ?
ਇਹ ਅੰਗਰੇਜ਼ਾਂ ਦੇ ਦੌਰ ਦਾ ਵਾ, ਪਹਿਲੇ ਕਰਾਚੀ ਨੂੰ ਜਾਂਦੀ ਸੀ, ਫਿਰ ਉਹ ਬੰਦ ਹੋ ਗਈ।
ਠੀਕ, ਗੱਡੀ ਹੁਣ ਕਿੱਥੇ ਜਾਂਦੀ ਤੇ ਅੱਗੇ ਗੱਡੀ?
ਹਾਂਜੀ, ਹੁਣ ਇਹ ਲਾਹੌਰ ਤੋਂ ਸ਼ੋਰਕੋਟ, ਕਮਾਲੀਆ।
ਸ਼ੋਰਕੋਟ।
ਹਾਂਜੀ, ਕਮਾਲੀਆ,
ਠੀਕ ਆ।
ਸਮੁੰਦਰੀ, ਰਹਿਮੇਸ਼ਾ।
ਤੁਹਾਡਾ ਸਮਾਂ ਤਾਂ ਨਹੀਂ ਜਾਇਆ ਕਰ ਰਹੇ, ਕੋਈ ਕੰਮ ਧੰਦਾ ਤਾਂ ਨਹੀਂ ਤੁਹਾਨੂੰ?
ਨਹੀਂ ਨਹੀਂ, ਕੋਈ ਨਹੀਂ ਕੰਮ, ਮੇਰੀ ਸਾਹਮਣੇ ਦੁਕਾਨ ਆ, ਕੋਈ ਨਹੀਂ ਐਸੀ ਗੱਲ ਜੀ।
ਅੱਛਾ, ਕਟਿੰਗ ਦੀ ਦੁਕਾਨ ਆ? ਕਟਿੰਗ ਦੀ ਤੁਹਾਡੀ?
ਕਟਿੰਗ ਦੀ।
ਅੱਛਾ।
ਕਟਿੰਗ ਦਾ ਕੀ ਰੇਟ ਆ?
ਕਟਿੰਗ ਦਾ ਇੱਥੇ 100 ਰੁਪਇਆ ਵਾਲਾਂ ਦਾ ਤੇ ਖੱਤ ਦਾ 50 ਰੁਪਏ।
ਅੱਛਾ। ਹੂੰ।
150 ਚ ਬੰਦਾ ਬਣਾ ਦਿੰਦਾ।
ਹਾਂ, ਮਤਲਬ
ਸਿੱਖਾਂ ਦੇ ਘਰ ਕਿੰਨੇ ਕਿੰਨੇ ਕੁ ਇੱਥੇ?
ਕਾਫੀ ਜ਼ਿਆਦਾ ਨੇ ਜੀ।
ਉਹਨਾਂ ਦੇ ਕੋਈ ਦਬਾਅ ਤਾਂ ਨਹੀਂ ਪੈਂਦਾ?
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ, ਕੋਈ ਸਾਰੇ
ਵਧੀਆ ਪਿਆਰ ਮੁਹੱਬਤ ਨਾਲ ਰਹਿੰਦੇ ਸਾਰੇ।
ਕੋਈ ਉਹ ਨਕਸ
ਸਭ ਪਿਆਰ ਮੁਹੱਬਤ ਨਾਲ। ਹੁਣ ਸਾਡੇ ਮਾਸ਼ਾਅੱਲਾ ਮਾਹ ਰਮਜ਼ਾਨ ਸੀ ਤੇ ਗੁਰਦੁਆਰੇ 'ਚ ਹੀ ਇਫਤਾਰੀ ਕਰਵਾਈ ਸਰਦਾਰ ਭਾਈਆਂ ਨੇ।
ਠੀਕ।
ਬੜਾ ਮਾਹੌਲ ਸੀ, ਬੜਾ ਲੰਗਰ ਸੀ ਮਾਸ਼ਾਅੱਲਾ।
ਹੋਰ ਕੋਈ ਗੱਲਬਾਤ?
ਹੋਰ
ਧੰਨਵਾਦ ਕਰ।
ਬਸ ਠੀਕ ਹੈ ਜੀ, ਧੰਨਵਾਦ ਜੀ।
ਠੀਕ ਆ।
ਅੱਲਾ।
ਸ਼ੁਕਰੀਆ। ਉਹ ਕਿੰਨੇ ਚਿਰ ਦਾ ਬਾਪੂ ਦੀ ਉਮਰ
ਆ ਜਾ ਬਹਿ ਜਾ ਹੁਣ
ਆ ਜਾ, ਬਹਿ ਜਾ।
ਹੈ?
ਬਹਿ ਜਾ, ਬਹਿ ਜਾ ਦੋ।
ਬਹਿ ਜਾ, ਬਹਿ ਜਾ, ਕੋਈ ਨਾ।
ਬਿਮਾਰੀਆਂ ਬਮੂਰੀਆਂ ਤਾਂ ਘੱਟ ਲੱਗਦੀਆਂ?
ਨਹੀਂ, ਇਸੀ ਸਾਲ
ਆ ਲਾ ਲਾ, ਮਾਈਕ ਲਾ ਲਾ।
ਨਹੀਂ ਨਹੀਂ, ਲੋਕਾਂ ਨੂੰ ਬਿਮਾਰੀ ਵੱਧ ਕਿਹੜੀ ਲੱਗਦੀ ਹੈ ਇੱਧਰ?
ਉੱਧਰ ਬਿਮਾਰੀਆਂ ਚੱਲਦੀਆਂ ਹੀ ਰਹਿੰਦੀਆਂ ਜੀ ਕਿਸੇ ਨੂੰ।
ਕੈਂਸਰ ਕੂੰਸਰ ਹੁੰਦਾ ਇੱਧਰ ਵੀ?
ਕੈਂਸਰ ਕੂਸਰ ਦੀ ਬਿਮਾਰੀ ਤਾਂ ਹੈ ਨਹੀਂ?
ਹੈਗੀ।
ਹੈਗੀ ਹੈ ਕੈਂਸਰ, ਹਾਰਟ ਅਟੈਕ?
ਹਾਂਜੀ। ਆ ਵੀ ਹੁੰਦਾ।
ਅੱਛਾ,
ਤੇ ਤੁਹਾਡੇ ਉਹ ਨਸ਼ਾ ਕਿੰਨਾ ਕੁ ਇੱਥੇ?
ਨਸ਼ਾ ਬਥੇਰਾ ਵਿਕਦਾ ਜੀ ਇੱਥੇ।
ਕੀ ਚਿੱਟਾ ਵੀ ਚੱਲਦਾ?
ਚਿੱਟਾ ਵੀ।
ਹਾਂ, ਹੋਰ ਕਿਹੜਾ ਕਿਹੜਾ?
ਇੱਕ ਨਸ਼ਾ ਹੋਰ ਆਇਆ, ਉਹਦਾ ਮੈਨੂੰ ਪਤਾ ਨਹੀਂ, ਆਈਸ ਪੀਂਦੇ ਨਸ਼ਈ।
ਆਈਸ।
ਹਾਂਜੀ। ਹੂੰ।
ਉਹ ਕੀ ਹੁੰਦਾ ਹੈ? ਅੱਛਾ, ਅਮਰੀਕਾ ਦਾ, ਠੀਕ।
ਹੋਰ ਭੁੱਕੀ ਫੀਮ?
ਹਾਂਜੀ। ਭੁੱਕੀ ਫੀਮ, ਬਥੇਰਾ ਨਸ਼ਾ ਇੱਥੇ ਵਿਕਦਾ ਜੀ।
ਫੀਮ ਤਾਂ ਦੱਸ ਦੇ ਕਿਹਦੇ ਕੋਲ ਮਿਲੂਗੀ?
ਫੀਮ ਦਾ ਕੋਈ ਨਹੀਂ ਪਤਾ ਜੀ। ਬੱਕਰੀਆਂ ਲੈਣੀਆਂ ਲੈ ਲਓ ਮੇਰੇ ਕੋਲ।
ਵਿਆਹ ਸ਼ਾਦੀਆਂ ਚ ਬੱਕਰੇ ਵੱਢਦੇ ਆ।
ਅਫਗਾਨੀ ਫੀਮ?
ਨਹੀਂ।
ਇਹ ਨੂੰ ਕੋਈ ਪਤਾ ਹੀ ਨਹੀਂ।
ਤੇਰੇ ਕੋਲ ਹੈ ਨਹੀਂ ਸ਼ਾਇਦ ਕੋਈ?
ਨਹੀਂ, ਮੇਰੇ ਕੋਲ ਕੋਈ ਨਹੀਂ, ਮੇਰੇ ਕੋਲ ਬੱਕਰੀਆਂ ਜੀ।
ਇਹਦੇ ਕੋਲ ਸੈ ਉਹ।
ਬੱਕਰੀਆਂ ਦਾ ਦੁੱਧ ਆ ਜਾਂਦਾ।
ਬੱਕਰੀਆਂ ਦੁੱਧ ਪੀਣਾ ਚਾਹੁੰਦੇ ਨੇ ਜੀ।
ਹਾਏ ਹਾਏ,
ਉਹ ਚੱਕ ਕੌਫੀ ਬਣਾਵਾਂਗੇ, ਲੈ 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 ਲੈ। ਹੋਰ ਲੈ,
ਹਾਂ,
ਆ ਜਾ, ਦੁੱਧ ਮਿਲੂਗਾ ਜਮਾ।
ਦੇਖ ਲੈ ਹੁਣ ਤਾਂ ਤਾਜ਼ਾ ਦੁੱਧ ਆ, ਕੌਫੀ ਬਣਾ ਦਿਆਂਗੇ।
ਸੈੱਲ ਪੂਰੇ ਹੋ ਜਾਣਗੇ ਸੈੱਲ ਬੱਕਰੀ ਦੇ ਦੁੱਧ ਨਾਲ।
ਹਾਂ।
ਤੇਰੇ ਨਾਲ ਕੱਲਾ ਉਹ ਵੀ ਨਾਲ ਆ ਤੇਰੇ ਭਰਾ ਤੇਰਾ ਉਹ?
ਉਹ ਵੀ ਨਾਲ ਆ। ਨਹੀਂ, ਉਹ ਨਾਲ ਰੱਖਿਆ ਮੁਲਾਜ਼ਮ।
ਅੱਛਾ, ਮੁਲਾਜ਼ਮ ਆ। ਉਹਨੂੰ ਕਿੰਨੇ ਪੈਸੇ ਦਿੰਦਾ?
ਕਿੰਨੀ ਕੀ ਤਨਖਾਹ?
ਉਹਨੂੰ ਦਿੰਦੇ 15,000 ਮਹੀਨੇ ਦਾ।
ਮਹੀਨੇ ਦਾ?
ਰੋਟੀ ਪਾਣੀ ਆਪ ਖਵਾਈ ਦਾ।
ਆਇਆ
ਉਹਦਾ ਆਪਦਾ ਕਿ ਤੂੰ ਦਿੰਦਾ?
ਨਹੀਂ, ਮੈਂ ਆਪਦਾ।
ਆਇਆ, ਨੰਗਿਆ ਕਾਹਤੋਂ ਜਾਣਾ ਕੁੜਿਆ
ਤੇਰੇ ਕੋਲ ਹੀ ਰਹਿੰਦਾ?
ਆਪਣੇ।
ਸੰਗ ਦਾ।
ਇਹ ਚ ਫਿਰ ਕਿੰਨੀ ਕਮਾਈ ਹੋ ਜਾਂਦੀ ਹੈ ਤੈਨੂੰ ਬੱਕਰੀਆਂ 'ਚ?
ਇਹਦਾ ਈਦ ਤੇ ਕਮਾ ਲਈਦਾ ਕੋਈ ਰੁਪਈਆ 6-7 ਲੱਖ।
ਅੱਛਾ, ਈਦ ਤੇ?
ਹਾਂਜੀ, ਉਦਾਂ ਵੀ ਕੋਈ ਆਈ ਹੋਵੇ ਬੱਕਰੀ ਵੇਚ ਲਈਦੀ ਹੈ ਚੰਗੀ ਠੋਕ।
ਈਦ ਤੇ ਕਮਾਉਂਦੇ ਆ।
ਠੀਕ।
ਈਦ ਤੇ ਨਹੀਂ, ਹੁਣ ਵੀ ਚੰਗੀ ਠੋਕ ਕੇ ਵੇਚ ਦਈਦੀ।
ਅੱਛਾ, ਈਦ ਤੇ ਬਕਰੀਦ ਤੇ ਵੱਧ ਨਹੀਂ ਪਏਗਾ ਬਕਰੀਦ ਤੇ?
ਅੱਛਾ, ਹੁਣ ਵੀ ਵੇਚ ਦਈਦੀ ਆ?
ਵੱਧ ਵਿਕਦਾ, ਹੁਣ ਕੋਈ ਸ਼ੌਕੀਨ ਬੰਦਾ ਆਏ ਉਹਨੂੰ 2-2.5 ਲੱਖ ਦੀ ਵੇਚ ਦਈਦੀ।
ਠੀਕ ਆ, ਯਾਨੀ ਕਿ ਫਾਇਦਾ ਬੱਕਰੀਆਂ ਰੱਖਣ
ਠੀਕ,
ਹਾਂਜੀ, ਫਾਇਦਾ।
'ਚ। ਤੇ ਖੇਤੀ ਵੀ ਕਰਦਾ ਤੂੰ?
ਖੇਤੀ ਵੀ ਕਰੀਦੀ।
ਕੀ ਕਣਕ ਵੀ ਤਾਂ
ਕਣਕ ਬੀਜੀ।
ਵੱਢਤੀ?
ਅਸੀਂ ਤੇ ਬੜਾ ਤੁਹਾਨੂੰ ਰਾਜੀ ਹੁੰਦੇ ਜੀ ਮਿਲ ਕੇ।
ਹੂੰ।
ਧੰਨਵਾਦ।
ਹਾਂਜੀ।
ਵੱਢਤੀ ਕਣਕ ਤੂੰ?
ਨਹੀਂ, ਇੱਕ ਲੱਤੀ ਹੈ।
ਠੀਕ ਆ। ਹੋਰ ਕੀ ਕੀ ਫਸਲ ਹੁੰਦੀ ਇੱਥੇ?
ਫਸਲ ਇੱਥੇ ਜੀ ਕਣਕ ਹੁੰਦੀ ਹੈ, ਮੂੰਜੀ ਹੁੰਦੀ ਹੈ।
ਹੂੰ।
ਸਬਜ਼ੀ ਲਾ ਲੈਂਦੇ, ਗੋਭੀ।
ਹੂੰ।
ਉਸ ਵੀ ਬੀਜ ਲੈਂਦੇ ਆ?
ਨਹੀਂ, ਉਹ ਨਹੀਂ ਬੀਜਦੇ।
ਅੱਛਾ।
ਰੋਕ ਹੈ ਗਵਰਨਮੈਂਟ ਦੀ?
ਹੂੰ। ਹਾਂਜੀ, ਪਾਬੰਦੀ ਲੱਗੀ।
ਹਾਂਜੀ।
ਲੋਕ ਤਾਂ ਬੀਜ ਲੈਂਦੇ ਹੋਣਗੇ ਡੋਡੇ ਥੋੜੇ ਘਣੇ ਪੰਜ ਚਾਰ।
ਉਹ ਪਤਾ ਨਹੀਂ ਹੋਈ।
ਤੂੰ ਕਿਹੜੀ ਕਿਹੜੀ ਸ਼ੈ ਖਾਧੀ ਆ ਤੂੰ?
ਕਿੰਨੇ ਜੀ? ਹੁਣ
ਹਾਂ, ਨਾ ਪਹਿਲਾਂ ਜ਼ਿੰਦਗੀ 'ਚ।
ਜ਼ਿੰਦਗੀ ਦੇ ਵਿੱਚ।
ਆਹ ਪਾਨ ਖਾਧਾ, ਰੋਟੀ ਖਾਧੀ, ਬਸ ਹੋਰ ਕੋਈ ਨਸ਼ਾ ਨਹੀਂ।
ਰੋਟੀ।
ਦੁੱਧ ਪੀ ਲਈਦਾ ਸ਼ਾਮ ਨੂੰ ਬੱਕਰੀਆਂ ਦਾ।
ਉਹ ਸਾਡਾ ਬੰਦਾ ਸ਼ੌਕੀਨ ਆ ਬੱਕਰੀ ਦੇ ਦੁੱਧ ਦਾ।
ਥੋੜਾ ਦੁੱਧ ਲਿਆ ਦੇ ਸਾਨੂੰ ਬੱਕਰੀ ਦਾ।
ਦੁੱਧ ਦੇ ਦਿੰਦੇ। ਕੋਈ
ਉਹ ਕੌਫੀ ਪੀਂਦਾ ਬੱਕਰੀ ਦੇ ਦੁੱਧ।
ਹੈਗਾ ਭਾਂਡਾ ਕੋਈ?
ਭਾਂਡਾ ਕੋਈ ਨਹੀਂ ਹੁਣ ਇਸ ਟਾਈਮ ਤੇ ਕੋਈ ਨਹੀਂ।
ਹੈ?
ਉਹ ਚ ਪਾ ਦੀ, ਕੀ ਕਹਿੰਦੇ ਲਿਫਾਫੇ ਨੂੰ ਤੁਹਾਡੇ ਕੀ ਬੋਲਦੇ ਆ?
ਛਾਪਰ।
ਸ਼ਾਪਰ ਚ ਪਾ ਦੇ।
ਹਾਂ, ਸਾਪਰ ਚ ਪਾ ਕੇ ਦੇ ਦੇ।
ਕੀ ਬੋਲਦਾ ਸਾਰੇ ਨੂੰ?
ਸ਼ਾਵਰ।
ਲਿਫਾਫੇ ਨੂੰ ਕੀ ਬੋਲਦੇ? ਛਾਪਰ,
ਛਾਪਰ।
ਸਾਪਰ।
ਸ਼ਾਵਰ।
ਸ਼ਾਵਰ।
ਸਾਪਰ।
ਹਾਂ,
ਇਹ ਸਾਹਿਬ।
ਉਹ ਜਿਹੜਾ ਉਹਦੇ ਤੈਨੂੰ ਦਿੱਤਾ ਸੀ।
ਸ਼ਾਵਰ ਸ਼ਾਵਰ।
ਟਰੈਕਟਰ ਵਾਲੇ ਕਿਹੜੇ ਸੀ ਯਾਰ? ਟਰੈਕਟਰ ਮੈਸੀ ਵਾਲੇ ਆ।
ਹਾਂਜੀ।
ਜੰਮਦੀ ਹੈ ਨਹੀਂ ਜੰਮਦੀ ਹੈ।
ਹੂੰ ਹੂੰ
ਆਹੀ ਆ ਬਸ।
911
ਹੂੰ। ਇੱਥੇ ਉਹ ਵੀ ਬਹੁਤੇ ਆ।
ਅੱਛਾ।
ਗੁਰਦਾਸਪੁਰ ਦੇ ਵੀ ਆਏ ਹੋਣੇ ਕੋਈ।
ਆਏ ਆ।
ਵਾਧੂ ਆਇਆ।
ਹਾਂ, ਸਾਰੇ ਪੰਜਾਬ ਦੀ ਆ ਯਾਰ,
ਤੇਰੇ ਸਾਰੇ ਪੰਜਾਬ ਦੇ ਆਏ ਆ, ਪੂਰੇ ਇੰਡੀਆ ਦੇ ਆਏ ਸਾਰੇ ਲੋਕ।
ਹਾਂਜੀ।
ਇੰਡੀਆ ਦੀ ਆ ਮੇਰਾ
ਇੰਡੀਆ ਜਾਣ ਨੂੰ ਦਿਲ ਕਰਦਾ ਕਿ ਨਹੀਂ ਵੈਸੇ?
7000 ਬੰਦਾ ਆਇਆ।
ਹਰਿਆਣਾ ਰਾਜਸਥਾਨ ਦੇ ਵੀ।
ਹਾਂਜੀ।
ਕਰਦਾ ਦਿਲ?
ਹੂੰ।
ਕੀ ਦੇਖਣਾ ਚਾਹੇਗਾ ਇੰਡੀਆ 'ਚ ਜੇ ਚੱਲ ਗਿਆ ਤਾਂ?
ਬਸ ਇਹ ਆਪਣਾ ਇਲਾਕਾ ਵੇਖਾਂ ਕੋਈ, ਤੁਹਾਨੂੰ ਮਿਲਾਂਗੇ ਉੱਥੇ।
ਘਰ ਘੁਰ ਦੇ ਕੇ ਆਊਂ ਕਹਿੰਦਾ ਆਪਦਾ।
ਹਾਂ।
ਤੂੰ ਵੱਡਾ ਕਿ ਛੋਟਾ ਸਾਰਿਆਂ ਨੂੰ?
ਨਹੀਂ, ਮੈਂ ਛੋਟਾ।
ਸਾਰਿਆਂ ਨੂੰ ਦੂਜੇ ਵਿਆਹੇ ਵੇ ਆ?
ਹਾਂਜੀ, ਸਾਰੇ ਵੇ।
ਚੱਲ ਕਰ ਲੈ ਕੰਮ ਬਾਈ, ਬਹੁਤ ਧੰਨਵਾਦ ਤੇਰਾ।
ਮੈਂ ਠੀਕ ਹੈ ਜੀ।
ਠੀਕ ਹੈ ਜੀ।
ਸ਼ੁਕਰ ਕਰ।
ਠੀਕ ਹੈ ਹੈਂ। ਬਾਈ।